ਵਿਧਾਨ ਸਭਾ ਹਲਕਾ ਫਾਜ਼ਿਲਕਾ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਬੀਜੇਪੀ ਸਰਕਾਰ ਦਾ ਇਕੱਠਿਆਂ ਤੌਰ ਤੇ ਪੁਤਲਾ ਫੂਕਿਆ ਗਿਆ ਅਤੇ ਸਮੂਹ ਸਰਹੱਦੀ ਪਿੰਡਾਂ ਵਿੱਚ ਇਹ ਪੁਤਲੇ ਫੂਕੇ ਜਾਣਗੇ। ਇਸ ਤੋਂ ਬਾਅਦ ਇਹ ਕਿਹਾ ਗਿਆ, ਉਹਨਾਂ ਵੱਲੋਂ ਕਿਹਾ ਗਿਆ ਕਿ ਦੇਸ਼ ਦੀ ਮੋਦੀ ਸਰਕਾਰ ਜੋ ਕਿ ਕਿਸਾਨ ਵਿਰੋਧੀ ਹੈ, ਇਸ ਦਾ ਚਿਹਰਾ ਪੂਰੀ ਤਰ੍ਹਾਂ ਕਿਸਾਨ ਵਿਰੋਧੀ ਹੋਣ ਕਰਕੇ ਨੰਗਾ ਹੋ ਚੁੱਕਿਆ ਹੈ। ਪਹਿਲਾਂ ਵੀ ਕਿਸਾਨ ਅੰਦੋਲਨ ਵਿੱਚ ਚਾਰ ਸੌ ਤੋਂ ਸਾਢੇ ਚਾਰ ਸੌ ਕਿਸਾਨ ਸ਼ਹੀਦ ਹੋ ਗਿਆ ਸੀ, ਪਰ ਮੋਦੀ ਸਰਕਾਰ ਦੇ ਕੰਨਾਂ ਤੇ ਜੂੰ ਨਹੀਂ ਸਰਕੀ ਅਤੇ ਉਸ ਤੋਂ ਬਾਅਦ ਮੰਗਾਂ ਮੰਨਣ ਦਾ ਐਲਾਨ ਕਰਨ ਤੋਂ ਬਾਅਦ ਵੀ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ। ਅੱਜ ਕਿਸਾਨਾਂ ਦੇ ਹਿੱਤਾਂ ਲਈ ਡੱਲੇਵਾਲ ਜੀ ਪਿਛਲੇ ਪੰਤਾਲੀ ਸੰਤਾਲੀ ਦਿਨਾਂ ਤੋਂ ਮਰਨ ਵਰਤ 'ਤੇ ਬੈਠੇ ਹਨ, ਪਰ ਸਰਕਾਰ ਉਹਨਾਂ ਵੱਲ ਕੋਈ ਵੀ ਧਿਆਨ ਨਹੀਂ ਦੇ ਰਹੀ। ਇਸ ਕਰਕੇ ਪੰਜਾਬ ਦੇ ਪਿੰਡਾਂ ਅਤੇ ਸ਼ਹਿਰਾਂ ਵਿੱਚ ਦੇਸ਼ ਦੀ ਮੋਦੀ ਸਰਕਾਰ ਖਿਲਾਫ ਰੋਹ ਵੱਧ ਰਿਹਾ ਹੈ ਅਤੇ ਕਿਹਾ ਜਾ ਰਿਹਾ ਹੈ, ਜੇਕਰ ਜਲਦੀ ਹੀ ਦੇਸ਼ ਦੀ ਮੋਦੀ ਸਰਕਾਰ ਮੰਗਾਂ ਨਹੀਂ ਮੰਨਦੀ ਤਾਂ ਸੰਘਰਸ਼ ਨੂੰ ਤੇਜ਼ ਕਰਕੇ ਸਰਕਾਰ ਵੱਲ ਸੇਧ ਦਿੱਤਾ ਜਾਏਗਾ। ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਜੀ, ਇਸ ਟਾਈਮ ਅਸੀਂ ਪਿੰਡ ਬਾਧਾ ਦੇ ਵਿੱਚ ਖੜੇ ਆ। ਪੂਰੇ ਪਿੰਡ ਨੇ ਜਿਹੜਾ ਸਹਿਯੋਗ ਕੀਤਾ ਕਿ ਮੋਦੀ ਸਰਕਾਰ ਦੀਆਂ ਨੀਤੀਆਂ, ਜਿਹੜੀਆਂ ਕਾਰਪੋਰੇਟ ਨੀਤੀਆਂ, ਕਾਰਪੋਰੇਟ ਲੋਕਾਂ ਦੇ ਨਾਲ ਜੁੜੇ ਹੋਏ ਕੇਂਦਰ ਦੇ ਮਸਲੇ, ਕੇਂਦਰ ਜਿਹੜੀ ਹੈ ਸਾਰੇ ਦੇਸ਼ ਨੂੰ ਵੇਚ ਚੁੱਕੀ ਹੈ। ਕੋਈ ਅਦਾਰਾ ਜਿਹੜਾ ਉਹ ਛੱਡਿਆ ਨਹੀਂ, ਲੋਕਾਂ ਨੂੰ ਵੇਚ ਦਿੱਤਾ ਹੈ, ਲੁੱਟ ਲਿਆ, ਕੁੱਟ ਲਿਆ, ਦੇਸ਼ ਨੂੰ ਫਿਰ ਗੁਲਾਮ ਬਣਾ ਦਿੱਤਾ ਹੈ। ਸੋ ਇੱਕ ਖੇਤੀ ਖਰੜਾ ਜਿਹੜਾ ਭੇਜਿਆ ਗਿਆ ਹੈ ਸੂਬੇ ਦੀਆਂ ਸਰਕਾਰਾਂ ਨੂੰ ਕਿ ਖੇਤੀ ਜਿਹੜੀ ਹੈ, ਖੇਤੀ ਨੂੰ ਖਤਮ ਕਰੋ ਤੇ ਮੰਡੀ ਬੋਰਡ ਜਿਹੜਾ ਤੋੜ ਦਿਓ। ਇਹਦੇ ਵਿੱਚ ਦੱਸ ਦੇਣਾ ਚਾਹੁੰਦਾ, ਮੀਡੀਆ ਦੇ ਚੈਨਲ ਰਾਹੀਂ ਲੋਕਾਂ ਤੱਕ ਆਵਾਜ਼ ਜਾਵੇ ਕਿ ਜਦੋਂ ਖੇਤੀ ਮੰਡੀ ਟੁੱਟੂਗੀ, ਜਦੋਂ ਖੇਤੀ ਮੰਡੀ ਟੁੱਟੂਗੀ, ਕਿਸਾਨ ਵੀ ਰੁਲ ਜੂਗਾ, ਖੇਤੀ ਖਤਮ ਹੋ ਜੂਗੀ। ਨਾਲ ਜਿਹੜਾ ਗਰੀਬਾਂ ਨੂੰ ਆ ਅੰਨ ਦਾ ਦਾਣੇ ਮਿਲਦੇ ਆ ਜਾਂ ਸੜਕਾਂ ਦਾ ਵਿਕਾਸ ਹੁੰਦਾ ਹੈ, ਸੜਕ, ਉਹ ਸਾਰਾ ਕੁਝ ਬੰਦ ਹੋ ਜਾਊਗਾ, ਸਾਰਾ ਕੁਝ ਪ੍ਰਾਈਵੇਟ ਹੱਥਾਂ ਦੇ ਵਿੱਚ ਚਲਾ ਜਾਊਗਾ। ਜਿਹੜੀ ਵੀ ਚੀਜ਼ ਪ੍ਰਾਈਵੇਟ ਹੋ ਜਾਂਦੀ ਹੈ, ਉਹ ਸਰਕਾਰੀ ਨਹੀਂ ਹੁੰਦੀ, ਉਹ ਲੋਕਾਂ ਦੀ ਨਹੀਂ ਰਹਿ ਜਾਂਦੀ। ਦੇਸ਼ ਦੇ ਵਿੱਚ ਕੋਈ ਅਦਾਰਾ ਮੋਦੀ ਕੇਂਦਰ ਸਰਕਾਰ ਨੇ, ਦੂਸਰੀਆਂ ਸਰਕਾਰਾਂ ਨੇ ਨਹੀਂ ਛੱਡਿਆ, ਪੂਰੇ ਦੇਸ਼ ਨੂੰ ਵੇਚ ਦਿੱਤਾ ਹੈ। ਦੇਸ਼ ਇਸ ਟਾਈਮ ਉਹ ਦੂਜੇ ਪਾਸੇ ਗੱਲ ਕਰੀਏ, ਜਗਜੀਤ ਸਿੰਘ ਡੱਲੇਵਾਲ ਲਗਭਗ ਚਾਲੀ ਪੰਤਾਲੀ ਦਿਨ ਤੋਂ ਜਿਹੜਾ ਮਰਨ ਵਰਤ ਤੇ ਬੈਠੇ, ਆਪਣਾ ਖੂਨ ਦਾ ਇੱਕ ਇੱਕ ਕਤਰਾ ਜਿਹੜਾ ਪੂਰੇ ਦੇਸ਼ ਵਾਸਤੇ ਜਾਨ, ਆਪਣੀ ਜਾਨ ਦੀ ਬਾਜੀ ਲਾ ਕੇ ਬੈਠੇ ਆ ਕਿ ਜਿਹੜੇ ਹੱਕ ਆ ਸਾਡੇ ਦੇਸ਼ ਨੂੰ ਬਚਾਉਣ ਵਾਸਤੇ, ਐਮਐਸਪੀ ਦਾ ਕਾਨੂੰਨ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਾਂ ਮਨਰੇਗਾ ਦੋ ਸੌ ਦਿਨ ਦਾ ਕੰਮ ਤੇ ਸੱਤ ਸੌ ਰੁਪਏ ਦਿਹਾੜੀ, ਜਿੰਨੇ ਵੀ ਹੱਕ ਜਿਹੜੀ ਹੈ ਪ੍ਰਾਈਵੇਟ ਚੀਜ਼ਾਂ ਕੀਤੀਆਂ ਗਏ, ਇਸ ਅਦਾਰੇ ਜਿਹੜੇ ਸਰਕਾਰੀ ਕੀਤੇ ਜਾਣ, ਲੋਕ ਤਾਂ ਹੀ ਬਚ ਸਕਦੇ ਆ। ਲੋਕਾਂ ਦੇ ਚੁੱਲ੍ਹੇ ਦੀ ਅੱਗ ਜਿਹੜੀ ਹੈ ਉਹ ਠੰਡੀ ਪਾਉਣ ਵਾਸਤੇ ਫਿਰ ਔਰੰਗਜ਼ੇਬ ਤੇ ਜਨਰਲ ਡਾਇਰ ਦਾ ਜਿਵੇਂ ਰਾਜ ਸੀ, ਮੋਦੀ ਸਰਕਾਰ ਆਪਣੇ ਲੋਕਾਂ ਦੇ ਉੱਤੇ ਜ਼ੁਲਮ ਕਰਕੇ ਅਥਰੂ ਗੈਸ ਦੇ ਗੋਲੇ ਸੱਟ ਕੇ ਕਈ ਪਹਿਲੇ ਅੰਦੋਲਨ ਦੌਰਾਨ ਸਾਢੇ ਚਾਰ ਸੌ ਜਿਹੜੇ ਸਾਡੇ ਕਿਸਾਨ ਮਜ਼ਦੂਰ ਸ਼ਹੀਦ ਹੋਏ ਸੀ, ਸੌ ਦੇ ਕਰੀਬ ਹੁਣ ਹੋ ਚੁੱਕੇ ਆ, ਕਈ ਜ਼ਖਮੀ ਪਏ ਆ। ਸੋ ਮੋਦੀ ਸਰਕਾਰ ਦੀ ਨਿੰਦਾ ਕਰਦੇ ਹੋਏ ਅੱਜ ਪਿੰਡ ਪਿੰਡ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਜਿਹੜੇ ਲਗਭਗ ਦੋ ਜ਼ੋਨ ਹੈ ਸਾਡੇ, ਉੱਥੇ ਪੈਂਤੀ ਚਾਲੀ ਪਿੰਡਾਂ ਦੇ ਵਿੱਚ ਜਿਹੜਾ ਇਹ ਪੁਤਲਾ ਦਹਨ ਹੋਵੇਗਾ, ਵੱਖ-ਵੱਖ ਥਾਵਾਂ ਤੇ ਪਿੰਡਾਂ ਦੇ ਵਿੱਚ ਕੀਤਾ ਜਾਊਗਾ। ਇਸ ਟਾਈਮ ਪਿੰਡ ਬਾਧੇ ਦੇ ਵਿੱਚ ਮੋਦੀ ਸਰਕਾਰ ਦੀ ਨਿੰਦਾ ਕਰਦੇ ਹੋਏ ਪੂਰੇ ਪਿੰਡ ਨੇ ਏਕਾ ਕਰਕੇ ਕਿਹਾ ਕਿ ਮੋਦੀ ਸਰਕਾਰ ਦੀ ਜਿਹੜੀ ਨੀਤੀ ਹੈ ਗਲਤ ਆ, ਕਾਰਪੋਰੇਟ ਨੀਤੀਆਂ ਜਿਹੜੀਆਂ ਉਹ ਗਲਤ ਹੈ, ਲੋਕਾਂ ਦੇ ਇਹਦੇ ਵਿੱਚ ਕੁਝ ਵੀ ਨਹੀਂ ਬਚਿਆ, ਲੋਕ ਕੁੱਟੇ ਤੇ ਮਾਰੇ ਜਾ ਰਹੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
A B N news channel देखने वाले सभी दर्शकों से हम अपील करते हैं कि A B N news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।